ਦਿਨ ਵਾਸਤੇ ਆ ਰਸਤਾ ਬੰਦ ਹੋਣ ਜਾ ਰਿਹਾ। ਦੱਸ ਦਈਏ ਕਿ ਆਹ ਜੋ ਟ੍ਰੈਫਿਕ ਤੁਸੀਂ ਆਉਂਦੀ ਵੇਖ ਰਹੇ ਹੋ, ਤਾਂ ਪੰਜ ਦਿਨ ਵਾਸਤੇ ਰਸਤਾ ਬੰਦ ਰਹੇਗਾ ਔਰ ਕੱਲ ਤੋਂ ਲੈ ਕੇ ਇਹ ਰਸਤਾ ਬਿਲਕੁਲ ਬੰਦ ਰਹੇਗਾ। ਔਰ ਇਹ ਰਸਤੇ ਦੇ ਉੱਤੇ ਆਉਣ ਵਾਲੇ ਲੋਕ, ਜੋ ਲੋਕ ਇਸ ਤਰਫ ਆਉਂਦੇ ਆ, ਉਹ ਇਹ ਰਸਤਾ ਜੋ ਹੈ ਕੱਲ ਤੋਂ ਲੈ ਕੇ ਪੰਜ ਦਿਨ ਵਾਸਤੇ ਬੰਦ ਆਪਣੇ ਆਪ ਹੀ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਪਰੇਸ਼ਾਨੀ ਹੋਵੇਗੀ, ਕਿਉਂਕਿ ਇਹ ਰਸਤਾ ਪੰਜ ਦਿਨ ਵਾਸਤੇ ਬੰਦ ਹੋ ਜਾਵੇਗਾ ਤਾਂ ਫਿਰ ਆਵਾਜਾਈ ਤੁਹਾਨੂੰ ਪ੍ਰਭਾਵਿਤ ਕਰੇਗੀ, ਕਿਉਂਕਿ ਤੁਹਾਨੂੰ ਗੱਡੀਆਂ ਵਾਪਸ ਲੈਣੀਆਂ ਪੈਣਗੀਆਂ, ਆਪਣੇ ਸਾਧਨ ਵਾਪਸ ਲੈਣੇ ਪੈਣਗੇ। ਤਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਕਿੰਨੀ ਤਰੀਕ ਤੋਂ ਲੈ ਕੇ ਤਾਂ ਕਿੰਨੀ ਤਰੀਕ ਤੱਕ ਇਹ ਰਸਤਾ ਬੰਦ ਰਹੇਗਾ, ਕਾਰਨ ਕੀ ਰਹਿਣਗੇ, ਇਹਦੇ ਬਾਰੇ ਗੱਲਬਾਤ ਸਾਂਝੀ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਰਾ ਜੀ, ਕਾਰਨ ਕੀ ਆ, ਕਿਉਂ ਬੰਦ ਰਹੇਗਾ ਇਹ ਰਸਤਾ ਪੰਜ ਦਿਨ ਵਾਸਤੇ ਔਰ ਕਿਹੜੀ ਤਰੀਕ ਨੂੰ ਬੰਦ ਹੋਣ ਜਾ ਰਿਹਾ?
ਅਹ ਭਾਜੀ, ਇੱਥੇ ਇੱਕ ਤਾਂ ਫਾਟਕ ਲੱਗਣ ਜਾ ਰਿਹਾ ਨਵਾਂ ਇੱਕ ਰੇਲਵੇ ਟਰੈਕ ਜਿਹੜਾ ਲੋਡ ਵਾਸਤੇ ਉਹਦਾ ਕੰਮ ਚੱਲ ਰਿਹਾ, ਤੇ ਇਹ ਲੈਟਰ ਆਇਆ ਸੀ ਰੇਲਵੇ ਵੱਲੋਂ, ਦਸ ਤਰੀਕ ਤੋਂ ਲੈ ਕੇ ਸਵੇਰੇ ਨੌ ਵਜੇ ਤੋਂ ਚੌਦਾਂ ਤਰੀਕ ਸ਼ਾਮ ਨੂੰ ਛੇ ਵਜੇ ਤੱਕ ਇਹ ਪ੍ਰੋਪਰ ਰੋਡ ਬੰਦ ਰਹੇਗਾ।
ਜੀ, ਇਹ ਤੁਹਾਨੂੰ ਜਾਣਕਾਰੀ ਦੇ ਦਈ ਹੈ ਕਿ ਦਸ ਤਰੀਕ ਤੋਂ ਲੈ ਕੇ ਸਵੇਰੇ ਨੌ ਵਜੇ ਤੋਂ, ਕੱਲ ਦਸ ਤਰੀਕ ਹੈ, ਸਵੇਰੇ ਨੌ ਵਜੇ ਤੋਂ ਇਹ ਰਸਤਾ ਜੋ ਹੈ ਬੰਦ ਹੋ ਜਾਵੇਗਾ। ਇਹ ਰਸਤਾ ਜੋ ਹੈ ਰੇਲਵੇ ਨੇ ਆਪਣਾ ਟਰੈਕ ਜੋ ਹੈ ਵੱਡਾ ਕਰਨਾ ਔਰ ਰੇਲਵੇ ਨੇ ਇਸ ਗੇਟ ਦੀ ਜਿਹੜੀ ਆ ਉਹ ਚੇਂਜਿੰਗ ਕਰਨੀ ਹੈ। ਰੇਲਵੇ ਆਪਣਾ ਫਾਟਕ ਬੰਦ ਕਰਨ ਜਾ ਰਿਹਾ, ਤਾਂ ਚੌਦਾਂ ਤਰੀਕ ਸ਼ਾਮ ਛੇ ਵਜੇ ਤੱਕ ਇਹ ਫਾਟਕ ਬੰਦ ਰਹੇਗਾ ਔਰ ਪਰਮਿਸ਼ਨਾਂ ਜੋ ਹੈ ਇਹਨਾਂ ਨੂੰ ਮਿਲ ਚੁੱਕੀਆਂ ਨੇ ਔਰ ਸਾਰੇ ਸੰਬੰਧਿਤ ਮਹਿਕਮਿਆਂ ਦੇ ਧਿਆਨ ਵਿੱਚ ਆ ਚੁੱਕਾ ਹੈ ਕਿ ਇਹ ਰਸਤੇ ਜੋ ਹੈ ਬਿਲਕੁਲ ਬੰਦ ਰਹੇਗਾ। ਇਹ ਵਾਲਾ ਰਸਤਾ ਕੱਲ ਸਵੇਰ ਨੌ ਵਜੇ ਤੋਂ ਲੈ ਕੇ, ਦਸ ਤਰੀਕ ਹੈ ਕੱਲ, ਕੱਲ ਦਸ ਤਰੀਕ ਹੈ ਔਰ ਇਹ ਦਸ ਤਰੀਕ ਬਾਰ੍ਹਵਾਂ ਮਹੀਨਾ ਵੀਹ ਸੌ ਪੱਚੀ ਔਰ ਇਹ ਰਸਤਾ ਜੋ ਹੈ ਕੱਲ ਬੰਦ ਹੋ ਜਾਵੇਗਾ ਔਰ ਚੌਦਾਂ ਤਰੀਕ ਸ਼ਾਮ ਨੌ ਵਜੇ ਇਹ ਰਸਤਾ ਫਿਰ ਦੁਬਾਰਾ ਖੁੱਲੇਗਾ। ਔਰ ਲੋਕਾਂ ਨੂੰ ਜਾਣਕਾਰੀ ਦੇ ਦਈਏ, ਕੋਈ ਵੀ ਸੇਵਾਵਾਂ ਆਮ ਪਬਲਿਕ ਵਾਸਤੇ, ਕੋਈ ਵੀ ਕਿਸੇ ਤਰ੍ਹਾਂ ਦਾ ਕਮਰਸ਼ੀਅਲ ਵਾਹਨ ਹੈ ਜੋ ਇਸ ਤਰਫ ਆਉਂਦਾ, ਜੋ ਗੁਰਦਾਸਪੁਰ ਵਿੱਚ ਐਂਟਰ ਹੁੰਦਾ, ਜੋ ਪੁਰਾਣਾ ਫਾਟਕ ਹੈ ਗੁਰਦਾਸਪੁਰ ਦਾ, ਜੋ ਮੇਨ ਫਾਟਕ ਹੈ ਜਿੱਥੇ ਹਰ ਰੋਜ਼ ਜਾਮ ਲੱਗਦੇ ਆ, ਇੱਕ ਤਾਂ ਫਾਟਕ ਵੀ ਸੁਣਿਆ ਕਿ ਵਧਾਇਆ ਜਾਵੇਗਾ, ਇਸ ਦੀ ਚੌੜਾਈ ਵਧਾਈ ਜਾਵੇਗੀ ਔਰ ਦੂਸਰਾ ਇਸ ਦੀ ਰਿਪੇਅਰ ਚੱਲ ਰਹੀ ਹੈ ਕਿ ਉਹਨਾਂ ਨੇ ਆਪਣਾ ਇੱਕ ਇੱਕ ਟਰੈਕ ਜਿਹੜਾ ਹੋਰ ਬਣਾਉਣਾ ਹੈ ਔਰ ਰੇਲਵੇ ਨੇ ਪਰਮਿਸ਼ਨਾਂ ਲੈ ਚੁੱਕਾ ਔਰ ਕੱਲ ਨੌ ਵਜੇ ਤੋਂ ਲੈ ਕੇ, ਦਸ ਤਰੀਕ ਤੋਂ ਨੌ ਵਜੇ ਤੋਂ ਲੈ ਕੇ ਸਵੇਰ ਤੋਂ ਤਾਂ ਚੌਦਾਂ ਤਰੀਕ ਸ਼ਾਮ ਛੇ ਵਜੇ ਤੱਕ ਬੰਦ ਰਹੇਗਾ। ਤਾਂ ਭਰਾ ਜੀ, ਕਿਵੇਂ ਤੁਸੀਂ ਵੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਜੋ ਟ੍ਰੈਫਿਕ ਪੁਲਿਸ ਹੈ, ਕੀ ਉਹ ਇਹ ਨਿਯਮਾਂ ਦੀ ਪਾਲਣਾ ਲੋਕਾਂ ਨੂੰ ਕਰਵਾਵੇਗੀ? ਉਹ ਆਪਣੇ ਪੂਰੇ ਹੱਕ ਦੇ ਨਾਲ ਹਰ ਜਗ੍ਹਾ ਉੱਤੇ ਬੈਰੀਕੇਡਿੰਗ ਲਗਾਏਗੀ?
ਦੇਖੋ ਸਰ, ਤੁਸੀਂ ਅਹ, ਪਰਸੋਂ ਅਹ, ਪਰਲੀ ਸਾਈਡ ਤੇ ਹੋ ਕੇ ਆਏ ਹੋ, ਤੁਸੀਂ ਉੱਥੋਂ ਦੇ ਹਾਲਾਤ ਵੀ ਦੇਖ ਲਏ ਸੀ, ਉੱਥੇ ਕੋਈ ਵੀ ਪੁਲਿਸ ਪ੍ਰਸ਼ਾਸਨ ਨਹੀਂ ਹੈਗਾ ਇਹ, ਜਦ ਕਿ ਇਹ ਵਾਲਾ ਰੋਡ ਹੈ ਜਿਹੜਾ, ਇਹ ਮੇਨ ਰੋਡ ਹੈ, ਇਹਦੇ 'ਚ ਤਾਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਾਲ ਅਹ, ਕੰਮ ਕਰਨਾ ਚਾਹੀਦਾ।
ਤਾਂ ਹੁਣ।